ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਘੋੜੀਆਂ, ਦੋ ਵਸੇਰੇ ਤੇ ਇੱਕ ਘੋੜਾ ਦਿਖਾਉਣਾਗਾ। ਇੱਕ ਇਹ ਕਾਲੀ ਘੋੜੀ ਹੈ, ਮੱਥੇ ਫੁੱਲ ਤੇ ਇੱਕ ਪੈਰ ਚਿੱਟਾ ਇਹਦਾ ਥੋੜਾ ਜਿਹਾ, ਤੇ ਇੱਕ ਲਾਲ ਮਾਰਵਾੜੀ ਘੋੜੀ ਹੈ, ਮੱਥੇ ਤੇਲੀਆ ਕਮੈਤ, ਮੱਥੇ ਪਟਾ, ਚਾਰ ਪੈਰ ਚਿੱਟੇ, ਪੰਜ ਕਲਿਆਣ ਤੇ ਕੰਨ ਕੁੰਨ ਪੂਰੇ ਸ਼ੌਕੀਨ ਕੁੰਡੀ ਵਾਲੇ। ਬਾਕੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਜੀ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਕਰ ਦਿਆਂਗੇ ਆਪਾਂ ਵੀਡੀਓ ਸ਼ੁਰੂ ਕਾਲੀ ਘੋੜੀ ਤੋਂ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 5.5 ਸਾਲ ਇਹਦੀ ਉਮਰ ਹੈ, 61 ਪਲੱਸ ਇਹਦੀ ਹਾਈਟ ਹੈ। 5 ਦਿਨ ਹੋ ਗਏ ਮੇਟ ਕਰਾਈ ਨੂੰ ਦਿਲਜਾਨ ਘੋੜੇ ਤੋਂ। ਬਾਕੀ ਸਵਾਰੀ ਦੀ ਪਾਸ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ 1,50,000 ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਘੋੜੀ ਚੰਗੀ ਹੈ। ਬਾਕੀ ਵੀ ਬਾਡੀ ਬਣਤਰ ਵੀ ਘੋੜੀ ਦਾ ਪੂਰਾ ਮਜ਼ਬੂਤ ਹੈ, ਸੁੰਬ ਸੰਬ ਬੜਾ ਮਜ਼ਬੂਤ ਹੈ। ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ ਤੇ ਮੱਥੇ ਕੱਲਾ ਫੁੱਲ ਹੈ ਤੇ ਇੱਕ ਪੈਰ ਚਿੱਟਾ। ਬਾਕੀ ਸਾਰੀ ਜੈਡ ਬਲੈਕ ਆ, ਘੋੜੀ ਸੋਹਣੀ ਆ, ਕਰ ਲਿਓ ਸੰਪਰਕ। ਤੇ ਇੱਕ ਆਪਣੇ ਲਵੇ ਹੈਗੀ ਹੈ ਜੀ ਇਹ ਲਾਲ ਤੇਲੀਆ ਕਮੈਤ, ਇਹ ਵੀ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਬਾਡੀ ਬਣਤਰ ਵੀ ਮਜ਼ਬੂਤ ਹੈ। ਤੇ ਘੋੜੀ ਹੈਗੀ ਆ ਜੀ 60 ਇੰਚ ਦੀ, 6 ਸਾਲ ਇਹਦੀ ਉਮਰ ਹੈ, ਅਬੋਹਰ ਲਾਈਨ ਦੀ ਆ, ਸਵਾਰੀ ਦੀ ਬਿਲਕੁਲ ਪਾਸ ਹੈ। 1,50,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਹੈਗੇ। 60 ਇੰਚ ਦੀ ਹਾਈਟ ਹੈ ਜੀ, 6.5 ਸਾਲ ਉਮਰ ਹੈ, ਅਬੋਹਰ ਲਾਈਨ ਦੀ ਆ। ਬਾਕੀ ਜੇ ਇਹ ਪਸੰਦ ਆਉਂਦੀ ਆ ਤਾਂ ਮਾਲਕ ਵੀਰਾਂ ਨਾਲ ਇਹਦੇ ਬਾਰੇ ਗੱਲਬਾਤ ਕਰ ਸਕਦਾ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦਿੰਦੇ ਆ ਜੀ, ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਬਾਕੀ ਇਹ ਇੱਕ ਇਹ ਹੈਗੀ ਹੈ ਜੀ ਨੁਕਰੀ ਘੋੜੀ, 7 ਸਾਲ ਇਹਦੀ ਉਮਰ ਹੈ, 60 ਇੰਚ ਹਾਈਟ ਹੈ। ਮੌਕੇ ਤੇ ਇਹ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ ਫਤਿਹ ਘੋੜੇ ਤੋਂ। ਆਪਾਂ ਘੋੜੇ ਦੀ ਵਿੱਚ ਫੋਟੋ ਵੀ ਲਗਾ ਦਾਂਗੇ। ਬਾਕੀ ਇਹਦੀ ਡਿਟੇਲ ਆਪਾਂ ਤੁਹਾਨੂੰ ਅੱਗੇ ਜਾ ਕੇ ਦਿੰਨੇ ਆਂਗੇ। ਤੇ ਇੱਕ ਇਹ ਮਾਰਵਾੜੀ ਘੋੜੀ ਹੈ, ਇਹਦੇ ਵੀ ਮੱਥੇ ਪਤਲਾ ਪਟਾ ਤੇ ਕੰਨਾਂ ਦੀ ਸ਼ੌਕੀਨ ਹੈ। ਬਾਕੀ ਇਹਦੇ ਦੋ ਪੈਰ ਚਿੱਟੇ ਆ। ਬਾਕੀ ਬਿਲਕੁਲ ਜਾਇਜ਼ ਰੇਟ 'ਚ ਨੇਗੀਆਂ ਇਹ ਦੋਵੇਂ ਹੀ, ਇਹਦਾ ਬਿਲਕੁਲ ਜਾਇਜ਼ ਰੇਟ ਹੈਗਾ। ਕੀ ਡਿਟੇਲ ਹੈ, ਕੀ ਜਾਣਕਾਰੀ ਆ, ਆਪਾਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦਵਾਂਗੇ। ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਨੁਕਰੀ ਘੋੜੀ ਬਾਰੇ। 7 ਸਾਲ ਇਹਦੀ ਉਮਰ ਹੈ, 60 ਇੰਚ ਹਾਈਟ ਹੈ, ਮੌਕੇ ਤੇ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਫਤਿਹ ਘੋੜੇ ਤੋਂ। ਫਤਿਹ ਘੋੜੇ ਦੀ ਤੁਹਾਨੂੰ ਵਿੱਚ ਫੋਟੋ ਲਗਾ ਦਿੱਤੀ ਜਾਵੇਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਘੋੜੀ ਸੋਹਣੀ ਹੈ, ਤੁਸੀਂ ਘੋੜਾ ਦੇਖ ਸਕਦੇ ਹੋ, ਫਤਿਹ ਘੋੜਾ। ਫਤਿਹ ਘੋੜੇ ਤੋਂ ਗੱਭਣ ਚੈੱਕ ਪਾਸ ਹੈ। ਬਾਕੀ ਇੱਕ ਅੱਖ ਤੇ ਘੋੜੀ ਦੇ ਨੀਲਾਪਣ ਹੈਗਾ ਗਾ, ਥੋੜਾ ਜਿਹਾ ਰੱਸਾ ਫਿਰ ਗਿਆ ਤੀ ਮਾਲਕ ਵੀਰ ਕਹਿੰਦੇ। ਬਾਕੀ ਫਰੀਦਕੋਟ ਏਰੀਆ, 3.5 ਲੱਖ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਆ। ਜੇ ਕਿਸੇ ਨੂੰ ਨੁਕਰੀ ਘੋੜੀ ਪਸੰਦ ਆਉਂਦੀ ਆ ਤਾਂ ਨੁਕਰੀ ਬਾਰੇ ਗੱਲਬਾਤ ਕਰ ਸਕਦਾ ਹੈ। ਬਾਕੀ ਬਾਡੀ ਬਣਤਰ ਪੂਰਾ ਮਜ਼ਬੂਤ ਹੈ, ਸੁੰਬ ਸੰਬ ਬੜੇ ਮਜ਼ਬੂਤ ਨੇ, ਸਵਾਰੀ ਦੀ ਬਿਲਕੁਲ ਪਾਸ ਹੈ ਜੀ। ਛੋਟੀ ਵੱਡੀ ਚਾਲ ਦੋਵੇਂ ਚਾਲਾਂ ਤੁਰਦੀ ਹੈ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਘੋੜੀ।
ਤੇ ਅੱਗੇ ਆਪਾਂ ਕਰਦੇ ਹਾਂ ਜੀ ਮਾਰਵਾੜੀ ਘੋੜੀ ਬਾਰੇ ਗੱਲਬਾਤ। ਇਹਦੀ 5 ਸਾਲ ਉਮਰ ਹੈ, 60 ਇੰਚ ਦੀ ਹਾਈਟ ਹੈ, 45 ਦਿਨਾਂ ਦੀ ਗੱਭਣ, ਚੈੱਕ ਪਾਸ ਹੈ ਰਾਜਵੀਰ ਘੋੜੇ ਤੋਂ। ਬਾਕੀ ਇਹਦਾ ਮੁੱਲ ਕਰਦੇ ਆ ਜੀ ਮਾਲਕ ਵੀਰ 1,50,000 ਰੁਪਈਆ, ਜੋਧਪੁਰ ਏਰੀਆ। ਇਹਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ ਜੀ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਮਾਰਵਾੜੀ ਘੋੜੀ ਹੈ। ਬਾਕੀ ਬਿਲਕੁਲ ਜਾਇਜ਼ ਰੇਟ ਮੰਗਿਆ ਮਾਲਕ ਵੀਰਾਂ ਨੇ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ ਘੋੜੀ, ਮੱਥੇ ਪਤਲਾ ਪਟਾ ਤੇ ਇੱਕ ਪੈਰ ਚਿੱਟਾ ਗਾ। ਕਰ ਲਿਓ ਸੰਪਰਕ, ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਤੇ ਅੱਗੇ ਆਪਾਂ ਗੱਲ ਕਰਦੇ ਆ ਤੁਹਾਡੇ ਲਈ ਇਹ ਬਸੇਰੇ ਬਾਰੇ ਜੀ। ਇਹ ਅਲੀਸ਼ਾਨ ਲਾਈਨ ਹੈ ਇਹਦੀ। ਬਾਕੀ 5 ਮਹੀਨੇ ਦੀ ਉਮਰ ਹੈ ਤੇ ਬਾਪ ਦੀ ਹਾਈਟ ਹੈਗੀ ਹੈ ਜੀ ਇਹਦੀ ਦੀ 65 ਇੰਚ, ਮਾਂ ਇਹਦੀ ਅਨਨੋਨ ਬਲੱਡ ਲਾਈਨ ਦੀ ਤੀ ਮਾਲਕ ਵੀਰਾਂ ਨੇ ਕਿਹਾ। 50,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਰਾਮਪੁਰ ਮੰਡੀ ਕੋਲ ਪਿੰਡ ਆ ਮਾਲਕ ਵੀਰਾਂ ਦਾ, ਬਠਿੰਡਾ ਜ਼ਿਲ੍ਹਾ ਗਾ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਆ। ਬਾਕੀ ਤੇਲੀਆ ਕਮੈਤ ਹੈ, ਮੱਥੇ ਫੁੱਲ ਆ। ਬਾਕੀ ਆਉਣ ਵਾਲੇ ਟਾਈਮ 'ਚ ਇਹ ਚੰਗਾ ਕੱਦ ਕਾਠ ਕਰਨ ਵਾਲਾ ਬਸੇਰਾ ਹੈ ਜੀ। ਕਰ ਲਿਓ ਸੰਪਰਕ, ਤੁਸੀਂ ਬਸੇਰਾ ਚੈੱਕ ਕਰ ਸਕਦੇ ਹੋ, ਕਰੰਟ ਕਰੰਟ ਪੂਰਾ। ਬਾਕੀ ਥੋੜ੍ਹਾ ਜਿਹਾ ਲਿੱਸਾਪਣ ਜ਼ਰੂਰ ਹੈਗਾ ਇਹਦੇ ਵਿੱਚ ਤੇ ਆ ਰਾਜੀ ਹੋ ਸਕਦਾ। ਜੇ ਕਿਸੇ ਵੀਰ ਭਰਾ ਨੇ ਆਸਟ੍ਰੇਲੀਅਨ ਤਿਆਰ ਕਰਨਾ ਜੀ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਮਾਲਕਾਂ ਦਾ ਨੰਬਰ ਚੱਲ ਰਿਹਾ 9807366600। ਬਾਕੀ ਚੈੱਕ ਕਰ ਸਕਦੇ ਹੋਗੇ ਤੁਸੀਂ ਬਸੇਰਾ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਜੀ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਤੇ ਇੱਕ ਆਪਣੇ ਲਵੇ ਹੈਗਾ ਜੀ ਇਹ ਘੋੜਾ, ਇਹਦੀ 62 ਇੰਚ ਹਾਈਟ ਹੈ। ਬਾਕੀ 5.5 ਸਾਲ ਇਹਦੀ ਉਮਰ ਹੈ, ਮੱਜੂਕੇ ਪਿੰਡ ਖੜਾ ਇਹ। ਬਾਕੀ ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਸਵਾਰੀ ਸਵੂਰੀ ਦਾ ਵੀ ਪਾਸ ਹੈ, ਛੋਟੀ ਵੱਡੀ ਚਾਲ ਦੋਵੇਂ ਝੁੱਲਦਾ ਹੈਗਾ ਤੇ ਬਰੀਡਿੰਗ ਲਈ ਵੀ ਬਿਲਕੁਲ ਪਰਫੈਕਟ ਹੈ ਘੋੜਾ। ਤੁਸੀਂ ਚੈੱਕ ਕਰ ਸਕਦੇ ਹੋ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ, 62 ਪਲੱਸ ਇਹਦੀ ਹਾਈਟ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਨਗੇ ਫੋਨ ਤੇ, ਜਾਇਜ਼ ਜਿਹੇ ਰੇਟ 'ਚ ਦੇ ਦੇਣਾ ਮਾਲਕ ਵੀਰਾਂ ਨੇ ਕਿਹਾ ਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ, ਘੋੜਾ ਮੱਜੂਕੇ ਪਿੰਡ ਖੜਾ ਗਾ। ਦੇਖੋ ਨਖਰਾ ਨੁਖਰਾ ਦੇਖੋ ਬਾਕੀ ਘੋੜੇ ਦਾ। ਬਾਕੀ ਜੇ ਕਿਸੇ ਨੂੰ ਆਇਆ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਮਾਲਕਾਂ ਨਾਲ ਕਰ ਲਿਓ ਸੰਪਰਕ। ਤੁਸੀਂ ਚੈੱਕ ਕਰ ਸਕਦੇ ਹੋਗੇ ਘੋੜਾ, ਇਹ ਨਹੀਂ ਜੀ ਦੂਜਾ, ਇਹ ਕਾਲੇ ਵਾਲਾ। ਤੇ 75299 28449, ਤੁਸੀਂ ਚੈੱਕ ਕਰ ਸਕਦੇ ਹੋ। ਘੋੜਾ ਚਾਲ ਚੂਲ ਦਾ ਬਿਲਕੁਲ ਪਾਸ ਹੈ। ਤੇ ਇੱਕ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਹ ਬਸੇਰਾ। ਜੇ ਆਪਾਂ ਇਹਦੀ ਉਮਰ ਬਾਰੇ ਗੱਲਬਾਤ ਕਰੀਏ ਤਾਂ 5 ਸਾਲ ਇਹਦੀ ਉਮਰ ਹੈ। ਪਿੰਡ ਮਾਲਕ ਵੀਰਾਂ ਦਾ ਹੈਗਾ ਕਾਲ ਬੰਜਾਰਾ, ਲਹਿਰੇ ਗਾਗੇ ਦਾ, ਲਹਿਰੇ ਗਾਗੇ ਕੋਲ ਆ ਜੀ। ਕਾਲੇ ਕਾਂਟੇ ਦਾ ਇਹ ਪੁੱਤ ਆ, 5 ਮਹੀਨੇ ਦੀ ਉਮਰ ਹੈ। ਬਾਕੀ ਥੋੜ੍ਹਾ ਜਿਹਾ ਲਿੱਸਾ ਜ਼ਰੂਰ ਹੈ। ਬਾਕੀ ਮਾਰਕਿੰਗ ਹੈਗੀ ਇਹਦੀ ਮੱਥੇ ਪਟਾ। ਤੇ ਜੇ ਕਿਸੇ ਨੂੰ ਵੀਰ ਭਰਾ ਨੂੰ ਪਸੰਦ ਆਉਂਦਾ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਤਾਂ ਕਰ ਲਿਓ ਸੰਪਰਕ। ਬਿਲਕੁਲ ਜਾਇਜ਼ ਜਿਹੇ ਰੇਟ 'ਚ ਦੇ ਦੇਣਾ, ਮਾਲਕ ਵੀਰਾਂ ਨਾਲ ਕੇਰਾਂ ਸੰਪਰਕ ਕਰ ਸਕਦੇ ਹੋ ਤੁਸੀਂ।
ਬਾਕੀ ਤੁਸੀਂ ਕੰਨ ਕੁੰਨ ਦੇਖ ਸਕਦੇ ਹੋ ਬਸੇਰੇ ਦੇ। ਆਉਣ ਵਾਲੇ ਟਾਈਮ 'ਚ ਚੰਗਾ ਤਿਆਰ ਹੋ ਸਕਦਾ ਗਾ ਬਸੇਰਾ। ਬਾਕੀ ਤੁਸੀਂ ਖਰੀਦਣ ਲਈ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਕਰ ਸਕਦੇ ਹੋ ਸੰਪਰਕ 9876505402। ਬਾਕੀ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਫ੍ਰੀ YouTube ਦੇ ਉੱਤੇ ਐਡ ਲਵਾ ਸਕਦਾ ਜੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਹੈ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।